ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਾਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਨਵੇਂ ਰਿਸ਼ਤੇ ਨੋਟ ਕਰੋ। ਟੋਟਲ ਛੱਬੀ ਰਿਸ਼ਤੇ ਕੁੜੀਆਂ ਦੇ ਆ। ਅੱਜ ਦੇ ਰਿਸ਼ਤੇ ਸਿਰਫ ਕੁੜੀਆਂ ਦੇ ਆ ਜੀ। ਇੱਕ ਜ਼ਰੂਰੀ ਬੇਨਤੀ ਹੈ ਜੀ, ਉਹ ਧਿਆਨ ਨਾਲ ਸੁਣਿਓ। ਅਸੀਂ ਆਪਣੇ ਚੈਨਲ ਤੇ ਕੁੜੀਆਂ ਦੇ ਰਿਸ਼ਤੇ ਦੀ ਐਡ ਫ੍ਰੀ ਲਗਾਉਂਦੇ ਹਾਂ। ਤੁਸੀਂ ਵੀ ਆਪਣੇ ਲੜਕੀਆਂ ਦੇ ਰਿਸ਼ਤੇ ਦੀ ਐਡ ਫ੍ਰੀ ਵਿੱਚ ਲਗਵਾ ਸਕਦੇ ਹੋ ਅਤੇ ਆਪਣੇ ਲਈ ਇੱਕ ਚੰਗਾ ਜੀਵਨ ਸਾਥੀ ਲੱਭ ਸਕਦੇ ਹੋ। ਐਡ ਦੇ ਮਾਧਿਅਮ ਰਾਹੀਂ ਐਡ ਲਗਵਾਉਣ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਜਾਂ ਫਿਰ WhatsApp ਰਾਹੀਂ ਰਿਸ਼ਤੇ ਲਈ ਬਾਇਓਡਾਟਾ ਸੈਂਡ ਕਰ ਸਕਦੇ ਹੋ। ਫੋਟੋ ਤੇ ਪ੍ਰਾਈਵੇਸੀ ਰੱਖੀ ਜਾਵੇਗੀ ਜਦ ਤੱਕ ਤੁਹਾਡਾ ਕਿਸੇ ਪਰਿਵਾਰ ਨਾਲ ਰਿਸ਼ਤਾ ਮੈਚ ਨਹੀਂ ਹੁੰਦਾ। ਰਿਸ਼ਤਾ ਜੀ ਤੁਸੀਂ ਲੈਣਾਗਾ, ਫਾਈਲ ਨੰਬਰ ਦੱਸ ਕੇ ਉਹੀ ਪਰਿਵਾਰ ਵਾਲੇ ਸੰਪਰਕ ਕਰਿਓ ਜਿਸ ਪਰਿਵਾਰ ਨਾਲ ਇਹ ਡਾਟਾ ਮੈਚ ਕਰਦਾ ਹੋਊਗਾ। ਰਿਸ਼ਤਾ ਹੈ ਛੇ ਸੌ ਚੁਰੰਜਾ ਨੰਬਰ ਆ, ਅੰਮ੍ਰਿਤਧਾਰੀ ਕੁੜੀ ਦਾ ਰਿਸ਼ਤਾ ਗਾ, ਨੋਟ ਕਰੋ। ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਗੁਰਾਇਆ। ਪੜ੍ਹਾਈ ਪਲੱਸ ਟੂ ਪਾਸ, ਹਾਈਟ ਪੰਜ ਪੰਜ ਹੈ, ਜਨਮ ਅੱਠ ਇੱਕ ਉੱਨੀ ਸੌ ਅਠਾਨਵੇਂ। ਪਰਿਵਾਰ ਸਾਰਾ ਗੁਰਸਿੱਖ ਹੈ, ਵੈਸ਼ਨੂ ਫੈਮਿਲੀ ਹੈ। ਨਸ਼ਾ ਨਸ਼ਾ ਨਸ਼ੇ ਪੱਤੇ ਤੋਂ ਘਰ 'ਚ ਬਿਲਕੁਲ ਵੀ ਨਹੀਂ ਹੈਗਾ ਨਸ਼ਾ। ਕੁੜੀ ਨੂੰ ਸਿਲਾਈ ਦਾ ਕੰਮ ਵਧੀਆ ਆਉਂਦਾ ਹੈਗਾ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਅਤੇ ਮੁੰਡਾ ਅੰਮ੍ਰਿਤਧਾਰੀ ਹੋਵੇ, ਜ਼ਮੀਨ ਪੰਜ ਤੋਂ ਸੱਤ ਕਿੱਲੇ ਤੱਕ ਆਉਂਦੀ ਹੋਵੇ। ਅਗਲਾ ਨੈਕਸਟ ਰਿਸ਼ਤਾ ਜੀ ਛੇ ਸੌ ਪਚਵੰਜਾ ਨੰਬਰ, ਬਠਿੰਡੇ ਤੋਂ ਘਰੇਲੂ ਕੁੜੀ ਦਾ ਰਿਸ਼ਤਾ ਦੇਖੋ ਜੀ। ਜੱਟ ਸਿੱਖ ਪਰਿਵਾਰ ਆ, ਗੋਤ ਆ ਸੰਧੂ, ਉਮਰ ਪੱਚੀ ਦੋ ਦੋ ਹਜ਼ਾਰ ਦਾ ਬੋਰਨ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਹਾਈਟ ਪੰਜ ਫੁੱਟ ਅੱਠ ਇੰਚ। ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ ਨੇ, ਇੱਕ ਭਰਾ ਮੈਰਿਡ ਹੈ, ਇੱਕ ਅਨਮੈਰਿਡ ਹੈ। ਕੁੜੀ ਇਸ ਟਾਈਮ ਘਰੇ ਫ੍ਰੀ ਹੈ, ਘਰ ਦਾ ਕੰਮਕਾਰ ਕਰਦੀ ਹੈ ਜੀ, ਸਾਰਾ ਸਾਰਾ ਕੰਮਕਾਰ ਆਉਂਦਾ ਹੈਗਾ। ਰਿਸ਼ਤਾ ਜੱਟ ਸਿੱਖ ਮੁੰਡਾ ਹੋਵੇ, ਜ਼ਮੀਨ ਦਸ ਕਿੱਲੇ ਤੱਕ ਆਉਂਦੀ ਹੋਵੇ। ਆਪਣੇ ਕੋਲ ਕੁੜੀ ਦੇ ਫਾਦਰ ਸਾਹਿਬ ਕੋਲ ਜ਼ਮੀਨ ਪੰਦਰਾਂ ਕਿੱਲੇ ਆ। ਵਿਆਹ ਵਧੀਆ ਕਰਨਾ, ਸਰਕਾਰੀ ਮੁਲਾਜ਼ਮ ਨੂੰ ਪਹਿਲ ਹੈ ਜੀ ਰਿਸ਼ਤੇ ਲਈ। ਅਗਲਾ ਰਿਸ਼ਤਾ ਆਇਆ ਛੇ ਸੌ ਛਪੰਜਾ, ਸ਼੍ਰੀ ਮੁਕਤਸਰ ਸਾਹਿਬ ਤੋਂ, ਗਰੀਬ ਜੱਟ ਸਿੱਖ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਦੇਖੋ। ਗੋਤ ਹੈ ਸਮਾਗ, ਉਮਰ ਤੇਰਾਂ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਇੱਕ, ਹਾਈਟ ਪੰਜ ਛੇ ਆ, ਪੜ੍ਹਾਈ ਪੋਸਟ ਗ੍ਰੈਜੂਏਸ਼ਨ। ਰਿਸ਼ਤਾ ਵਧੀਆ ਪਰਿਵਾਰ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਮੰਗ ਡਿਮਾਂਡ ਕੋਈ ਨਾ ਹੋਵੇ। ਕੁੜੀ ਨੂੰ ਸਿਲਾਈ ਦਾ ਅਤੇ ਪਾਰਲਰ ਦਾ ਕੰਮ ਆਉਂਦਾ ਹੈਗਾ। ਰਿਸ਼ਤਾ ਸੱਤਰ ਕਿਲੋਮੀਟਰ ਤੱਕ ਹੋਵੇ, ਸਰਦਾਰ ਮੁੰਡੇ ਨੂੰ ਰਿਸ਼ਤੇ ਲਈ ਪਹਿਲ ਆ। ਜ਼ਮੀਨ ਪੰਜ ਕਿੱਲੇ ਤੱਕ ਹੋਵੇ, ਸਿੰਪਲ ਤੇ ਸਾਦਾ ਵਿਆਹ ਕਰਨਾ, ਕੁੜੀ ਸਿਆਣੀ ਤੇ ਸਮਝਦਾਰ, ਇੱਜ਼ਤ ਪੱਖੋਂ ਵਧੀਆ। ਅਗਲਾ ਰਿਸ਼ਤਾ ਹੈ ਅਗਲਾ ਰਿਸ਼ਤਾ ਆਇਆ ਛੇ ਸੌ ਸਤਵੰਜਾ, ਜ਼ਿਲ੍ਹਾ ਸੰਗਰੂਰ ਤੋਂ ਡਿਵੋਰਸ ਕੁੜੀ, ਬਿਨਾਂ ਬੱਚੇ ਤੋਂ ਰਿਸ਼ਤਾ ਗਾ। ਉਮਰ ਪੱਚੀ ਅੱਠ ਉੱਨੀ ਸੌ ਛਿਆਨਵੇਂ, ਹਾਈਟ ਪੰਜ ਪੰਜ ਹੈ, ਜੱਟ ਸਿੱਖ ਕਾਸਟ, ਗੋਤ ਗਿੱਲ, ਪੜ੍ਹਾਈ ਐਮਏ ਪਾਸ। ਪਰਿਵਾਰ ਚ ਮਾਤਾ ਪਿਤਾ, ਇੱਕ ਭਰਾ ਮੈਰਿਡ, ਭਰਾ ਸਰਕਾਰੀ ਜੌਬ ਕਰਦਾ ਹੈਗਾ, ਫਾਦਰ ਖੇਤੀਬਾੜੀ, ਮਾਤਾ ਹਾਊਸਵਾਈਫ। ਡਿਵੋਰਸ ਚਾਰ ਮਹੀਨੇ ਬਾਅਦ ਹੋਇਆ ਹੈਗਾ। ਰਿਸ਼ਤਾ ਮੁੰਡਾ ਚਾਹੇ ਅਨਮੈਰਿਡ ਹੋਵੇ ਜਾਂ ਮੈਰਿਡ ਹੋਵੇ, ਪਰ ਬੱਚਾ ਨਾ ਹੋਵੇ। ਬਾਕੀ ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਹੋਵੇ, ਜ਼ਮੀਨ ਪੰਜ ਤੋਂ ਸੱਤ ਕਿੱਲੇ ਤੱਕ ਹੋਵੇ, ਵੈਸ਼ਨੂ ਪਰਿਵਾਰ ਹੋਵੇ ਲਾਜ਼ਮੀ। ਅਗਲਾ ਰਿਸ਼ਤਾ ਆਇਆ ਛੇ ਸੌ ਅਠਵੰਜਾ ਨੰਬਰ ਹੈ, ਦਿੱਲੀ ਤੋਂ ਕੁੜੀ ਦਾ ਰਿਸ਼ਤਾ ਹੈਗਾ। ਕਾਸਟ ਆ ਖੱਤਰੀ, ਉਮਰ ਤੇਰਾਂ ਨੌ ਦੋ ਹਜ਼ਾਰ ਦਾ ਬਰਥ, ਹਾਈਟ ਪੰਜ ਪੰਜ ਹੈ, ਪੜ੍ਹਾਈ ਬੀਕਾਮ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ, ਫਾਦਰ ਦਾ ਆਪਣਾ ਬਿਜ਼ਨਸ, ਜੈਂਟਸ ਸ਼ੋਰੂਮ ਆ ਦਿੱਲੀ 'ਚ ਵਧੀਆ। ਰਿਸ਼ਤਾ ਮੁੰਡੇ ਦੀ ਕਾਸਟ ਸਿਰਫ ਖੱਤਰੀ ਹੋਵੇ, ਮੁੰਡਾ ਵੈਸ਼ਨੂੰ ਤੇ ਨਸ਼ੇ ਪੱਤੇ ਤੋਂ ਰਹਿਤ ਹੋਵੇ, ਮੁੰਡੇ ਦਾ ਆਪਣਾ ਕਾਰੋਬਾਰ ਜਾਂ ਬਿਜ਼ਨਸ ਹੋਵੇ। ਅਗਲਾ ਰਿਸ਼ਤਾ ਹੈ ਛੇ ਸੌ ਉਨਾਹਠ ਨੰਬਰ ਹੈ ਜੀ, ਮਲੋਟ ਤੋਂ ਕੁੜੀ ਦਾ, ਜੱਟ ਸਿੱਖ ਕਾਸਟ ਹੈ, ਗੋਤ ਹੈ ਸਿੱਧੂ, ਉਮਰ ਤਿੰਨ ਤਰੀਕ ਚੌਥਾ ਮਹੀਨਾ ਉੱਨੀ ਸੌ ਅਠਾਨਵੇਂ, ਹਾਈਟ ਪੰਜ ਛੇ ਆ, ਪੜ੍ਹਾਈ ਗ੍ਰੈਜੂਏਸ਼ਨ, ਉਸ ਤੋਂ ਬਾਅਦ ਐਮਏ ਪਾਸ, ਨਾਲ ਕੰਮ ਸਿਲਾਈ ਦਾ, ਮਾਤਾ ਜੀ ਦੇ ਨਾਲ ਕਰਦੀ ਹੈ ਲੜਕੀ। ਫਾਦਰ ਖੇਤੀਬਾੜੀ, ਇੱਕ ਭਰਾ ਹੈ ਉਹ ਪ੍ਰਾਈਵੇਟ ਬੈਂਕ ਜੌਬ, ਮਾਤਾ ਹਾਊਸਵਾਈਫ। ਰਿਸ਼ਤਾ ਕਾਸਟ ਜੱਟ ਸਿੱਖ ਹੋਵੇ ਅਤੇ ਜ਼ਮੀਨ ਅੱਠ ਤੋਂ ਦਸ ਕਿੱਲੇ ਤੱਕ ਹੋਵੇ, ਮੁੰਡਾ ਮੋਨਾ ਤੇ ਸੋਹਣਾ ਹੋਵੇ ਜੀ, ਕੁੜੀ ਸੋਹਣੀ ਸੁਨੱਖੀ ਹੈ। ਜ਼ਰੂਰੀ ਬੇਨਤੀ ਯਾਦ ਰੱਖਿਓ, ਇੱਕ ਨਾਲ ਤੁਸੀਂ ਰਿਸ਼ਤਾ ਲੈਣਾ ਤਾਂ ਫਾਈਲ ਨੰਬਰ ਦੱਸ ਕੇ ਹੀ ਲੈਣਾ। WhatsApp ਤੇ ਓਨਲੀ ਫਾਈਲ ਨੰਬਰ ਦਾ ਮੈਸੇਜ ਹੀ ਕਰ ਦਿਆ ਕਰੋ, ਡਾਟਾ ਤੁਹਾਨੂੰ ਸੈਂਡ ਕਰ ਦਿੱਤਾ ਜਾਵੇਗਾ। ਅਗਲਾ ਰਿਸ਼ਤਾ ਆਇਆ ਛੇ ਸੌ ਸੱਠ ਨੰਬਰ, ਰਿਸ਼ਤਾ ਹੈ ਅੰਬਾਲੇ ਤੋਂ, ਕੰਬੋਜ ਸਿੱਖ ਕੁੜੀ ਦਾ, ਕੁੜੀ ਪੰਜਾਬ ਹੈ, ਉਮਰ ਪੱਚੀ ਅੱਠ ਉੱਨੀ ਸੌ ਸਤਾਨਵੇਂ, ਹਾਈਟ ਪੰਜ ਸੱਤ ਆ, ਪੜ੍ਹਾਈ ਬੀਟੈਕ ਕੰਪਿਊਟਰ ਇੰਜੀਨੀਅਰਿੰਗ, ਕੰਮ ਫ੍ਰੀ ਇਸ ਟਾਈਮ ਘਰ 'ਚ, ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ ਨੇ। ਰਿਸ਼ਤਾ ਮੁੰਡੇ ਦੀ ਕਾਸਟ ਸਿਰਫ ਕੰਬੋਜ ਸਿੱਖ ਹੋਵੇ, ਮੁੰਡਾ ਵੈਸ਼ਨੂੰ ਤੇ ਨਸ਼ਾ ਰਹਿਤ ਹੋਵੇ। ਰਿਸ਼ਤਾ ਸਿਰਫ ਪੰਜਾਬ ਰਹਿੰਦੇ ਮੁੰਡੇ ਦਾ ਹੀ ਹੋਵੇ, ਬਾਹਰ ਵਾਲੇ ਫੋਨ ਨਾ ਕਰਨ ਰਿਸ਼ਤੇ ਲਈ। ਕੁੜੀ ਸੋਹਣੀ ਸੁਨੱਖੀ, ਉੱਚੀ ਲੰਮੀ, ਮੁੰਡਾ ਸੋਹਣਾ ਹੋਵੇ, ਪੜ੍ਹਿਆ ਲਿਖਿਆ, ਮੁੰਡੇ ਦਾ ਆਪਣਾ ਬਿਜ਼ਨਸ ਜਾਂ ਚੰਗਾ ਕਾਰੋਬਾਰ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਇਕਾਹਠ, ਰਾਜਪੁਰੇ ਤੋਂ ਕੁੜੀ ਦਾ ਰਿਸ਼ਤਾ ਹੈ ਜੀ। ਕਾਸਟ ਆ ਰਾਜਪੂਤ ਸਿੱਖ, ਗੋਤ ਆ ਰਥੌੜ, ਉਮਰ ਛੇ ਅੱਠ ਉੱਨੀ ਸੌ ਛਿਆਨਵੇਂ, ਹਾਈਟ ਪੰਜ ਨੌ ਆ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੰਮ ਰੇਲਵੇ ਸਟੇਸ਼ਨ ਤੇ ਜੌਬ ਕੁੜੀ ਕੰਪਿਊਟਰ ਤੇ। ਪਰਿਵਾਰ ਚ ਮਾਤਾ ਪਿਤਾ ਸਰਕਾਰੀ ਰੇਲਵੇ ਕਰਮਚਾਰੀ, ਮਾਤਾ ਜੀ ਪ੍ਰਾਈਵੇਟ ਜੌਬ, ਇੱਕ ਭਰਾ ਮੈਰਿਡ ਪ੍ਰਾਈਵੇਟ ਜੌਬ। ਰਿਸ਼ਤਾ ਵਧੀਆ ਪੜ੍ਹੇ ਲਿਖੇ ਪਰਿਵਾਰ ਤੋਂ ਹੋਵੇ, ਮੁੰਡਾ ਚੰਗੀ ਜੌਬ ਹੋਵੇ ਜਾਂ ਫਿਰ ਬਿਜ਼ਨਸ ਹੋਵੇ ਵਧੀਆ, ਮੁੰਡਾ ਨਸ਼ੇ ਤੋਂ ਰਹਿਤ ਹੋਵੇ ਬਿਲਕੁਲ ਜੀ। ਅਗਲਾ ਰਿਸ਼ਤਾ ਆਇਆ ਛੇ ਸੌ ਬਾਹਠ ਨੰਬਰ, ਇਹ ਰਿਸ਼ਤਾ ਪਟਿਆਲੇ ਤੋਂ ਆ, ਜੱਟ ਸਿੱਖ ਕਾਸਟ ਆ, ਗੋਤ ਦਿਓਲ, ਉਮਰ ਛੇ ਦਸ ਉੱਨੀ ਸੌ ਛਿਆਨਵੇਂ, ਪੜ੍ਹਾਈ ਗ੍ਰੈਜੂਏਸ਼ਨ, ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਤੇ ਤਿੰਨ ਸਾਲ ਦਾ ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਮੈਰਿਡ ਆ। ਫਾਦਰ ਖੇਤੀਬਾੜੀ ਕਰਦੇ ਆ, ਭਰਾ ਪ੍ਰਾਈਵੇਟ ਜੌਬ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਅਤੇ ਨਸ਼ਾ ਰਹਿਤ ਹੋਵੇ। ਜ਼ਮੀਨ ਪੰਜ ਤੋਂ ਸੱਤ ਕਿੱਲੇ ਹੋਵੇ ਜੀ। ਅਗਲਾ ਰਿਸ਼ਤਾ ਆਇਆ ਛੇ ਸੌ ਤਰੇਹਠ ਨੰਬਰ। ਨਾਮ ਕੁੜੀ ਦਾ ਸੁਖਪ੍ਰੀਤ ਕੌਰ ਹੈ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆ, ਜੱਟ ਸਿੱਖ ਹੈ ਜੀ। ਕੁੜੀ ਦਾ ਰਿਸ਼ਤਾ ਯੂਕੇ ਤੋਂ ਆ, ਯੂਕੇ ਦੀ ਪੀਆਰ ਹੈ। ਗੋਤ ਗਿੱਲ ਆ, ਉਮਰ ਅੱਠ ਦਸ ਉੱਨੀ ਸੌ ਅਠਾਨਵੇਂ, ਹਾਈਟ ਪੰਜ ਛੇ, ਪੜ੍ਹਾਈ ਬੀਐਸਸੀ ਨਾਨ ਮੈਡੀਕਲ। ਪਰਿਵਾਰ ਚ ਮਾਤਾ ਪਿਤਾ, ਇੱਕ ਭਰਾ, ਯੂਕੇ ਪੀਆਰ ਹੈ। ਰਿਸ਼ਤਾ ਮੁੰਡਾ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਮੋਨਾ ਹੋਵੇ। ਜ਼ਮੀਨ ਘੱਟੋ ਘੱਟ ਪੰਜ ਤੋਂ ਸੱਤ ਕਿੱਲੇ ਤੱਕ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ। ਕੰਮ ਕੁੜੀ ਯੂਕੇ ਚ ਹਸਪੀਟਲ ਚ ਰਜਿਸਟਰ ਨਰਸ ਪਿਛਲੇ ਦੋ ਸਾਲ ਤੋਂ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੀ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਚੌਂਹਠ ਨੰਬਰ, ਜ਼ਿਲ੍ਹਾ ਹੈਗਾ ਜਲੰਧਰ, ਨਾਮ ਕੌਰ ਹੈ, ਕਾਸਟ ਹੈ ਖੱਤਰੀ ਸਿੱਖ, ਉਮਰ ਸੱਤ ਤਰੀਕ ਬਾਰ੍ਹਵਾਂ ਮਹੀਨਾ ਉੱਨੀ ਸੌ ਛਿਆਨਵੇਂ, ਹਾਈਟ ਪੰਜ ਚਾਰ ਆ, ਪੜ੍ਹਾਈ ਪਲੱਸ ਟੂ ਪਾਸ, ਨਾਲ ਹੀ ਪਾਰਲਰ ਦਾ ਕੋਰਸ ਕਰਿਆ ਚਾਰ ਸਾਲ ਦਾ। ਵਧੀਆ ਆਪਣੀ ਸ਼ਾਪ ਪਾਈ ਆ ਮੇਨ ਰੋਡ ਤੇ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ। ਰਿਸ਼ਤਾ ਮੁੰਡੇ ਦਾ ਕੋਈ ਵੀ ਆਪਣਾ ਕਾਰੋਬਾਰ ਹੋਵੇ ਜਾਂ ਚੰਗੀ ਨੌਕਰੀ ਹੋਵੇ। ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ ਛੇ ਸੌ ਪੈਂਹਠ। ਇਹ ਰਿਸ਼ਤਾ ਮਾਨਸਾ ਏਰੀਆ ਬੁਢਲਾਡੇ ਤੋਂ ਆ, ਕਾਸਟ ਆ ਰਾਮਗੜੀਆ, ਗੋਤ ਆ ਰਾਏ, ਉਮਰ ਸੱਤ ਦੋ ਉੱਨੀ ਸੌ ਨੜਿਨਵੇਂ, ਹਾਈਟ ਪੰਜ ਪੰਜ ਆ, ਪੜ੍ਹਾਈ ਜੀਐਨਐਮ ਨਰਸਿੰਗ। ਭਰਾ, ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ ਹੈ। ਫਾਦਰ ਦਾ ਲੱਕੜਹਾਰਾ ਹੈ ਬੁਢਲਾਡਾ 'ਚ, ਇੱਕ ਬੈਂਕ ਇੱਕ ਬੈਂਕ 'ਚ ਪ੍ਰਾਈਵੇਟ ਜੌਬ ਕਰਦਾ ਹੈਗਾ ਭਰਾ। ਰਿਸ਼ਤਾ ਮੁੰਡਾ ਕਿਸੇ ਵੀ ਕੰਟਰੀ ਦਾ ਜਾਂ ਤਾਂ ਪੀਆਰ ਹੋਵੇ ਜਾਂ ਫਿਰ ਸਰਕਾਰੀ ਜੌਬ ਕਰਦਾ ਹੋਵੇ ਮੁੰਡਾ। ਕੁੜੀ ਸੋਹਣੀ ਸੁਨੱਖੀ ਹੈ। ਕੰਮ ਹੁਣ ਘਰੇ ਫ੍ਰੀ ਹੈ ਲੜਕੀ। ਕੁੜੀ ਲਈ ਵਧੀਆ ਨਸ਼ੇ ਪੱਤੇ ਤੋਂ ਰਹਿਤ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ। ਮੁੰਡਾ ਮੋਨਾ ਹੀ ਹੋਵੇ। ਅਗਲਾ ਰਿਸ਼ਤਾ ਆਇਆ ਜੀ ਛੇ ਸੌ ਛਿਆਹਠ ਨੰਬਰ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ, ਅਰੋੜਾ ਕਾਸਟ ਹੈ, ਡਿਵੋਰਸ ਕੁੜੀ ਦਾ ਰਿਸ਼ਤਾ ਹੈਗਾ ਬਿਨਾਂ ਬੱਚੇ ਤੋਂ। ਡੇਟ ਆਫ ਬਰਥ ਪੱਚੀ ਅੱਠ ਉੱਨੀ ਸੌ ਪਚਾਨਵੇਂ, ਹਾਈਟ ਪੰਜ ਪੰਜ ਆ, ਪੜ੍ਹਾਈ ਬੀਏ ਪਾਸ ਓਨਲੀ, ਕੰਮ ਸਿਲਾਈ ਦਾ ਵਧੀਆ, ਨਾਲ ਹੀ ਕੱਪੜਿਆਂ ਦੀ ਸ਼ਾਪ ਪਾਈ ਆ ਆਪਣੀ। ਕੁੜੀ ਦੇ ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਫਾਦਰ ਦਾ ਕੱਪੜਿਆਂ ਦਾ ਬਿਜ਼ਨਸ ਹੈ ਸ਼ਹਿਰ 'ਚ ਵਧੀਆ। ਰਿਸ਼ਤਾ ਸ਼ਹਿਰ ਤੋਂ ਹੀ ਹੈ ਕੁੜੀ ਦਾ ਤੇ ਇਹਨਾਂ ਨੇ ਸ਼ਹਿਰ 'ਚ ਹੀ ਕਰਨਾਗਾ ਕੁੜੀ ਦਾ ਰਿਸ਼ਤਾ। ਕੁੜੀ ਦਾ ਡਾਈਵੋਰਸ ਢਾਈ ਮਹੀਨੇ ਦਾ ਹੈਗਾ। ਹੁਣ ਰਿਸ਼ਤਾ ਮੁੰਡਾ ਨਸ਼ਾ ਰਹਿਤ ਹੋਵੇ, ਨੋ ਡਰਿੰਕਿੰਗ, ਨੋ ਸਮੋਕਿੰਗ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ ਤੇ ਕਾਸਟ ਅਰੋੜਾ ਸਿੱਖ ਹੋਵੇ, ਸੈਣੀ ਸਿੱਖ ਜਾਂ ਫਿਰ ਕੰਬੋਜ ਸਿੱਖ, ਮਹਾਜਨ ਪਰਿਵਾਰ ਜਾਂ ਬਾਣੀਆ ਪਰਿਵਾਰ ਤੋਂ ਹੋਵੇ ਵਧੀਆ ਰਿਸ਼ਤਾ, ਪਰਿਵਾਰ ਮਿਲਵਰਤਨ ਵਾਲਾ ਹੋਵੇ। ਅਗਲਾ ਰਿਸ਼ਤਾ ਹੈ ਛੇ ਸੌ ਸਤਾਹਠ ਨੰਬਰ, ਜ਼ਿਲ੍ਹਾ ਸੰਗਰੂਰ ਤੋਂ ਆ ਕੁੜੀ ਦਾ ਰਿਸ਼ਤਾ, ਕਾਸਟ ਹੈ ਜੱਟ ਸਿੱਖ, ਗੋਤ ਆ ਸੰਧੂ, ਉਮਰ ਬਾਰਾਂ ਅੱਠ ਉੱਨੀ ਸੌ ਅਠਾਨਵੇਂ, ਕੱਦ ਪੰਜ ਸੱਤ ਹੈ, ਟਾਈਮ ਸਵੇਰ ਦਾ ਸੱਤ ਵਜੇ ਦਾ, ਪੜ੍ਹਾਈ ਬੀਐਡ ਪਾਸ। ਪਰਿਵਾਰ ਚ ਮਾਤਾ ਪਿਤਾ, ਇੱਕ ਭਰਾ ਮੈਰਿਡ ਆ, ਫਾਦਰ ਖੇਤੀਬਾੜੀ, ਭਰਾ ਪ੍ਰਾਈਵੇਟ ਜੌਬ, ਮਾਤਾ ਘਰੇਲੂ ਔਰਤ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ, ਜ਼ਮੀਨ ਮੁੰਡੇ ਨੂੰ ਪੰਜ ਪੰਜ ਕਿੱਲੇ ਤੋਂ ਉੱਪਰ ਹੀ ਆਉਂਦੀ ਹੋਵੇ, ਮੁੰਡਾ ਵਧੀਆ ਪੜ੍ਹਿਆ ਲਿਖਿਆ ਤੇ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਹੈ ਛੇ ਸੌ ਅਠਾਹਠ ਨੰਬਰ, ਮਲੋਟ ਤੋਂ ਆ, ਅਰੋੜਾ ਸਿੱਖ ਕਾਸਟ ਹੈ ਕੁੜੀ ਦੀ, ਉਮਰ ਹੈ ਜੀ ਪੱਚੀ ਅਪ੍ਰੈਲ ਦੋ ਹਜ਼ਾਰ ਦੋ ਦਾ ਬੋਰਨ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਹਾਈਟ ਪੰਜ ਪੰਜ। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ, ਇੱਕ ਭਰਾ ਅਨਮੈਰਿਡ ਆ। ਦੋਵੇਂ ਭਰਾਵਾਂ ਦਾ ਕਾਰਾਂ ਦਾ ਕੰਮ, ਫਾਦਰ ਜੀ ਦਾ ਆਪਣਾ ਰੈਡੀਮੇਡ ਦਾ ਕੱਪੜਿਆਂ ਦਾ ਬਿਜ਼ਨਸ। ਰਿਸ਼ਤਾ ਵਧੀਆ ਪਰਿਵਾਰ ਹੋਵੇ, ਮੁੰਡਾ ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਉਣਹੱਤਰ, ਗਰੀਬ ਗਰੀਬ ਤੋਂ ਘੱਟ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਂ, ਜ਼ਿਲ੍ਹਾ ਫਾਜ਼ਿਲਕਾ, ਉਮਰ ਇੱਕ ਅੱਠ ਉੱਨੀ ਸੌ ਅਠਾਨਵੇਂ, ਹਾਈਟ ਪੰਜ ਪੰਜ ਆ, ਪੜ੍ਹਾਈ ਟੈਂਥ ਪਾਸ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਪਰਿਵਾਰ ਠੇਕੇ ਤੇ ਲੈ ਕੇ ਜ਼ਮੀਨ ਵਾਹੀ ਕਰਦਾ ਹੈਗਾ। ਇਹ ਗਰੀਬ ਜੱਟ ਸਿੱਖ ਪਰਿਵਾਰ ਤੋਂ ਰਿਸ਼ਤਾ ਹੈਗਾ ਕੁੜੀ ਦਾ। ਰਿਸ਼ਤਾ ਚਾਹੀਦਾ ਜੀ ਜੱਟ ਸਿੱਖ ਪਰਿਵਾਰ ਹੋਵੇ, ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਜ਼ਮੀਨ ਆਪਦੇ ਕੋਲ ਪੰਜ ਕਿੱਲੇ ਤੱਕ ਲਾਜ਼ਮੀ ਆਉਂਦੀ ਹੋਵੇ, ਮੁੰਡਾ ਚਾਹੇ ਘੱਟ ਪੜ੍ਹਿਆ ਲਿਖਿਆ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ ਜਾਂ ਫਿਰ ਮੁੰਡਾ ਕੋਈ ਪ੍ਰਾਈਵੇਟ ਜੌਬ ਕਰਦਾ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ ਛੇ ਸੌ ਸੱਤਰ ਨੰਬਰ ਆ, ਨਾਮ ਕੌਰ, ਜੱਟ ਸਿੱਖ ਕਾਸਟ, ਗੋਤ ਹੈ ਸਿੱਧੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਉਮਰ ਅੱਠ ਤਰੀਕ ਚੌਥਾ ਮਹੀਨਾ ਉੱਨੀ ਸੌ ਨੜਿਨਵੇਂ, ਹਾਈਟ ਪੰਜ ਚਾਰ ਆ, ਪੜ੍ਹਾਈ ਬੀਏ ਪਾਸ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਮੈਰਿਡ। ਪਰਿਵਾਰ 'ਚ ਖੇਤੀ ਪਰਿਵਾਰ ਸਾਰਾ ਖੇਤੀਬਾੜੀ ਵਾਲਾ ਹੈਗਾ। ਸਿੰਪਲ ਰਿਸ਼ਤਾ ਕਰਨਾ ਕੁੜੀ ਦਾ, ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਜ਼ਮੀਨ ਨਾਲ ਥੋੜ੍ਹੀ ਘਣੀ ਆਉਂਦੀ ਹੋਵੇ, ਮੁੰਡਾ ਜਾਂ ਤਾਂ ਫਿਰ ਪ੍ਰਾਈਵੇਟ ਜੌਬ ਜ਼ਰੂਰ ਕਰਦਾ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਇਕਹੱਤਰ, ਇਹ ਰਿਸ਼ਤਾ ਫਿਰੋਜ਼ਪੁਰ ਤੋਂ ਹੈ ਜੀ। ਕਾਸਟ ਹੈ ਜੱਟ ਸਿੱਖ, ਗੋਤ ਆ ਉੱਪਲ, ਉਮਰ ਪੱਚੀ ਦੋ ਉੱਨੀ ਸੌ ਪਚਾਨਵੇਂ, ਹਾਈਟ ਪੰਜ ਛੇ, ਪੜ੍ਹਾਈ ਪਲੱਸ ਟੂ ਪਾਸ। ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ, ਅਨਮੈਰਿਡ ਹੈ। ਰਿਸ਼ਤਾ ਚਾਹੀਦਾ ਪਰਿਵਾਰ ਜੱਟ ਸਿੱਖ ਹੋਵੇ ਤੇ ਜ਼ਮੀਨ ਮੁੰਡੇ ਨੂੰ ਤਿੰਨ ਤੋਂ ਪੰਜ ਕਿੱਲੇ ਤੱਕ ਹੋਵੇ ਤੇ ਵਿਆਹ ਸਾਦਾ ਕਰਨਾ ਹੈਗਾ। ਮੁੰਡੇ ਦਾ ਕੰਮਕਾਰ ਆਪਣਾ ਆਪਦਾ ਵਧੀਆ ਹੋਵੇ, ਪਰਿਵਾਰ ਵੈਸ਼ਨੂੰ ਹੋਵੇ। ਅਗਲਾ ਰਿਸ਼ਤਾ ਹੈ ਜੀ ਕਪੂਰਥਲੇ ਤੋਂ ਆ, ਛੇ ਸੌ ਬਹੱਤਰ ਨੰਬਰ ਫਾਈਲ, ਜੱਟ ਸਿੱਖ ਕਾਸਟ ਆ, ਗੋਤ ਆ ਹੇਅਰ, ਉਮਰ ਤੇਰਾਂ ਚਾਰ ਦੋ ਹਜ਼ਾਰ ਤਿੰਨ ਦਾ ਬੋਰਨ, ਹਾਈਟ ਪੰਜ ਦੋ ਆ, ਪੜ੍ਹਾਈ ਬੀਏ ਪਾਸ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ। ਕੰਮ ਸਿਲਾਈ ਦਾ ਘਰ 'ਚ ਹੀ ਕਰਦੀ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਹੋਵੇ, ਮੁੰਡੇ ਨੂੰ ਜ਼ਮੀਨ ਪੰਜ ਤੋਂ ਸੱਤ ਕਿੱਲੇ ਹੋਵੇ। ਰਿਸ਼ਤਾ ਸਿੰਪਲ ਪਰਿਵਾਰ ਹੋਵੇ, ਪਰਿਵਾਰ ਸਾਰਾ ਵੈਸ਼ਨੂੰ ਹੋਵੇ, ਵਿਆਹ ਸਾਦਾ ਕਰਨਾ ਹੈ ਜੀ। ਅਗਲਾ ਰਿਸ਼ਤਾ ਹੈ ਜਲੰਧਰ ਤੋਂ ਆ, ਛੇ ਸੌ ਤਿਹੱਤਰ ਨੰਬਰ ਫਾਈਲ, ਕੁੜੀ ਦਾ ਨਾਂ ਸਿਮਰਨਜੀਤ ਕੌਰ ਆ, ਉਮਰ ਤੇਰਾਂ ਤਿੰਨ ਉੱਨੀ ਸੌ ਅਠਾਨਵੇਂ, ਹਾਈਟ ਪੰਜ ਪੰਜ ਆ, ਪੜ੍ਹਾਈ ਪਲੱਸ ਟੂ ਪਾਸ। ਕੰਮ ਘਰੇ ਇਸ ਟਾਈਮ ਸਾਰਾ ਕਰਦੀ ਹੈ ਲੜਕੀ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ, ਭੈਣ ਇੱਕ ਮੈਰਿਡ ਹੈ। ਰਿਸ਼ਤਾ ਜਨਰਲ ਜਾਂ ਬੀਸੀ ਕਾਸਟ ਤੋਂ ਹੋਵੇ, ਮੁੰਡੇ ਦਾ ਕੰਮਕਾਰ ਵਧੀਆ ਹੋਵੇ, ਨਸ਼ਾ ਰਹਿਤ ਹੋਵੇ, ਵਿਆਹ ਸਿੰਪਲ ਤੇ ਸਾਦਾ ਕਰਨਾ, ਕੁੜੀ ਸੋਹਣੀ ਸੁਨੱਖੀ ਹੈ ਜੀ, ਮੁੰਡੇ ਵਾਲਿਆਂ ਦੀ ਮੰਗ ਡਿਮਾਂਡ ਕੋਈ ਨਾ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਚੁਹੱਤਰ ਨੰਬਰ, ਫਰੀਦਕੋਟ ਜ਼ਿਲ੍ਹਾ ਹੈਗਾ। ਕੁੜੀ ਦੀ ਕਾਸਟ ਆ ਬਾਣੀਏ ਅਗਰਵਾਲ, ਨਾਮ ਆ ਸੰਜਨਾ, ਉਮਰ ਹੈ ਚਾਰ ਅੱਠ ਦੋ ਹਜ਼ਾਰ ਇੱਕ, ਹਾਈਟ ਪੰਜ ਚਾਰ ਆ, ਪੜ੍ਹਾਈ ਗ੍ਰੈਜੂਏਸ਼ਨ, ਨਾਲ ਪਾਰਲਰ ਦਾ ਕੰਮ ਵਧੀਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਜਨਰਲ ਕਾਸਟ ਤੋਂ ਹੋਵੇ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਕੁੜੀ ਸੋਹਣੀ ਸੁਨੱਖੀ ਹੈ, ਪਰਿਵਾਰ ਵੈਸ਼ਨੂ ਹੋਵੇ, ਸਿੰਪਲ ਵਿਆਹ ਕਰਨਾ ਹੈ ਜੀ। ਅਗਲਾ ਰਿਸ਼ਤਾ ਹੈ ਛੇ ਸੌ ਪਚੱਤਰ ਨੰਬਰ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆ। ਕੁੜੀ ਦਾ ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ ਹੈ ਛੇ ਦਸ ਉੱਨੀ ਸੌ ਨੜਿਨਵੇਂ, ਹਾਈਟ ਪੰਜ ਤਿੰਨ ਹੈ, ਪੜ੍ਹਾਈ ਬੀਕਾਮ ਪਾਸ, ਕੰਮ ਕੰਪਿਊਟਰ ਜੋਬ ਪ੍ਰਾਈਵੇਟ ਸੈਂਟਰ। ਪਰਿਵਾਰ ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ। ਰਿਸ਼ਤਾ ਜੱਟ ਸਿੱਖ ਪਰਿਵਾਰ ਹੋਵੇ, ਜ਼ਮੀਨ ਸੱਤ ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਮੋਨਾ ਹੋਵੇ ਅਤੇ ਨਸ਼ਾ ਰਹਿਤ ਹੋਵੇ। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਸਿਰਫ ਕੁੜੀਆਂ ਦੇ ਰਿਸ਼ਤੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਪਰਿਵਾਰ ਵਾਲੇ ਪਹਿਲੀ ਵਾਰ ਚੈਨਲ ਤੇ ਜੁੜੇ ਆ। ਧੰਨਵਾਦ ਜੀ।